ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਵੱਡਾ ਝਟਕਾ ਲੱਗਿਆ। ਵੱਡਾ ਝਟਕਾ ਇਸ ਕਰਕੇ ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਨਾਲ ਹੋਈ ਸੀ, ਉਹੀ ਸ਼੍ਰੋਮਣੀ ਅਕਾਲੀ ਦਲ ਨਾਲ ਹੋ ਗਈ। ਜਿਹਨਾਂ ਗੱਲਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਉੱਤੇ ਤੰਜ ਕੱਸਿਆ ਜਾ ਰਿਹਾ ਸੀ ਸੁਖਬੀਰ ਸਿੰਘ ਬਾਦਲ ਵੱਲੋਂ ਜਾਂ ਅਕਾਲੀ ਲੀਡਰਾਂ ਵੱਲੋਂ, ਹੁਣ ਚੁੱਪ ਕਰਕੇ ਖੜੋ ਗਏ ਨੇ। ਹੁਣ ਇੱਕ ਵਾਰ ਵੀ ਕੋਈ ਬਿਆਨ ਨਹੀਂ ਦੇ ਰਹੇ, ਕਿਉਂਕਿ ਪਤਾ ਕਿ ਜਿਹੜੀ ਗੱਲ ਦੇ ਉੱਤੇ ਅਸੀਂ ਮਖੌਲ ਕਰਦੇ ਰਹੇ ਹਾਂ, ਲੱਤਾਂ ਖਿੱਚਦੇ ਆਏ ਹਾਂ, ਉਹੀ ਹੁਣ ਸਾਡੇ ਨਾਲ ਹੋ ਗਈ। ਚੰਡੀਗੜ੍ਹ ਤੋਂ ਉਮੀਦਵਾਰ ਐਲਾਨ ਦਿੱਤਾ ਜਾਂਦਾ ਸ਼੍ਰੋਮਣੀ ਅਕਾਲੀ ਦਲ ਵੱਲੋਂ। ਚੰਡੀਗੜ੍ਹ ਇੱਕ ਉਹ ਹਲਕਾ ਜਿਹਦੇ ਉੱਤੇ ਭਾਜਪਾ ਹੁਣ ਤੱਕ ਬੜੇ ਧੜੱਲੇ ਦੇ ਨਾਲ ਕਾਬਜ਼ ਰਹੀ ਹੈ ਔਰ ਇੱਥੇ ਭਾਜਪਾ ਸਟਰੋਂਗ ਵੀ ਮੰਨੀ ਜਾਂਦੀ ਹੈ, ਪਰ ਉੱਥੋਂ ਉਮੀਦਵਾਰ ਐਲਾਨ ਦਿੱਤਾ ਗਿਆ ਹਰਦੀਪ ਸਿੰਘ ਬੁਟਰੇਲਾ, ਉਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ। ਪਰ ਇੱਥੋਂ ਦੇ ਹਾਲਾਤ ਕੀ ਸਨ? ਬੁਟਰੇਲਾ ਨੇ ਅੰਤ ਵਿੱਚ ਆ ਕੇ ਪਾਰਟੀ ਦੀ ਦਿੱਤੀ ਟਿਕਟ ਛੱਡ ਦਿੱਤੀ, ਟਿਕਟ ਵਾਪਸ ਕਰ ਦਿੱਤੀ ਗਈ ਔਰ ਪਾਰਟੀ ਨੂੰ ਵੀ ਅਲਵਿਦਾ ਕਹਿ ਦਿੱਤਾ। ਪਾਰਟੀ ਨੂੰ ਅਲਵਿਦਾ ਕਿਹਾ ਔਰ ਨਾਲ ਦੀ ਨਾਲ ਉਹਨਾਂ ਦੇ ਨਾਲ ਇੱਕ ਵੱਡਾ ਅਕਾਲੀ ਯੂਨਿਟ ਜਿਹੜਾ ਆ ਉਹ ਵੀ ਪਾਰਟੀ ਛੱਡ ਸਕਦਾ, ਇਹਦੀਆਂ ਚਰਚਾਵਾਂ ਜਿਹੜੀਆਂ ਨੇ ਉਹ ਬਣੀਆਂ ਹੋਈਆਂ ਨੇ। ਹੈਰਾਨੀ ਦੀ ਗੱਲ ਹੈ, ਜਿਹੜਾ ਕਿਲ੍ਹਾ ਸਥਾਪਿਤ ਕਰਨ ਵਾਸਤੇ ਨੀਹਾਂ ਪੱਟੀਆਂ ਗਈਆਂ ਉਹ ਸਿਰਜਣ ਤੋਂ ਪਹਿਲਾਂ ਹੀ ਢਹਿ ਢੇਰੀ ਹੋ ਗਿਆ। ਉੱਥੇ ਇਹੋ ਜਿਹਾ ਸੈਲਾਬ ਆਇਆ ਕਿ ਜਿਹੜੀਆਂ ਨੀਹਾਂ ਉੱਥੇ ਲਾਈਆਂ ਸਨ ਉਹੀ ਉੱਡ ਪੁੱਡ ਗਈਆਂ। ਹਾਲ ਹੀ ਦੇ ਵਿੱਚ ਜਿਹੜੇ ਬਿਆਨ ਜਾਰੀ ਕੀਤੇ ਗਏ ਨੇ ਹਰਦੀਪ ਸਿੰਘ ਬੁਟਰੇਲਾ ਵੱਲੋਂ, ਉਹਨਾਂ ਨੇ ਇਹ ਦਾਅਵਾ ਕੀਤਾ ਕਿ ਸੁਖਬੀਰ ਸਿੰਘ ਬਾਦਲ ਐਲਾਨ ਤਾਂ ਕਰ ਗਏ, ਪਰ ਉਹਨਾਂ ਨੇ ਕੋਈ ਸੁੱਧ-ਬੁੱਧ ਨਹੀਂ ਲਈ। ਉਸ ਤੋਂ ਬਾਅਦ ਉਹਨਾਂ ਨੂੰ ਆਪਣੀਆਂ 13 ਸੀਟਾਂ ਜ਼ਿਆਦਾ ਪਿਆਰੀਆਂ ਨੇ ਕਹਿੰਦੇ। ਦਰਅਸਲ 13 ਸੀਟਾਂ ਦੇ ਨਾਲ ਨਾਲ ਇੱਕ 14ਵੀਂ ਸੀਟ ਜਿਹੜੀ ਆ ਉਹ ਐਲਾਨੀ ਜਾਂਦੀ ਹੈ, ਚੰਡੀਗੜ੍ਹ ਦੀ ਸੀਟ ਹੁੰਦੀ ਹੈ। ਹੈਰਾਨੀ ਦੀ ਗੱਲ ਹੁੰਦੀ ਹੈ ਉਸ ਵੇਲੇ ਵੀ ਤੇ ਹੁਣ ਵੀ, ਜਦ ਸ਼੍ਰੋਮਣੀ ਅਕਾਲੀ ਦਲ 13 ਸੀਟਾਂ ਦੇ ਉੱਤੇ ਹੀ ਮੁਕੰਮਲ ਤੌਰ ਦੇ ਨਾਲ ਸਟੈਂਡ ਨਹੀਂ ਹੋ ਪਾ ਰਿਹਾ ਤੇ ਉਦੋਂ 14ਵੀਂ ਸੀਟ ਲਿਆ ਕੇ ਕਿਉਂ ਆਪਣਾ ਸਟ੍ਰੈਸ ਹੋਰ ਵਧਾਉਂਦਾ ਪਿਆ? ਪਰ ਬਣਾ ਦਿੱਤਾ ਗਿਆ, ਸੀਟ ਐਲਾਨ ਦਿੱਤੀ ਗਈ। ਅੰਤ ਵਿੱਚ ਆ ਕੇ ਉਮੀਦਵਾਰ ਪਾਰਟੀ ਵੀ ਛੱਡ ਗਿਆ, ਸੀਟ ਵੀ ਵਾਪਸ ਕਰ ਗਿਆ। ਹੁਣ ਜੇ ਬੁਟਰੇਲਾ ਦੀ ਗੱਲਾਂ ਦੇ ਉੱਤੇ ਧਿਆਨ ਦਈਏ, ਇਸ ਸੀਟ ਦੇ ਰੱਖੇ ਉਮੀਦਵਾਰ ਦੀਆਂ ਗੱਲਾਂ ਦੇ ਉੱਤੇ ਧਿਆਨ ਦਈਏ, ਤਾਂ ਉਹਨਾਂ ਦਾ ਇਹ ਦਾਅਵਾ ਆ ਕਿ ਉਹਨਾਂ ਨੇ ਬਾਰ-ਬਾਰ ਹਾਈਕਮਾਨ ਨੂੰ ਇਹ ਕਿਹਾ ਕਿ ਇੱਥੇ ਆਣ ਕੇ ਚੋਣ ਪ੍ਰਚਾਰ ਕੀਤਾ ਜਾਵੇ ਜਾਂ ਫਿਰ ਇੱਥੇ ਕੋਈ ਵੱਡਾ ਚਿਹਰਾ ਐਲਾਨਿਆ ਜਾਵੇ ਜਿਹੜਾ ਘੱਟੋ ਘੱਟ ਸ਼੍ਰੋਮਣੀ ਅਕਾਲੀ ਦਲ ਦਾ ਰਸੂਖ ਇਸ ਥਾਂ ਦੇ ਉੱਤੇ ਰੱਖ ਸਕੇ। ਪਰ ਨਾ ਤਾਂ ਕੋਈ ਵੱਡਾ ਚਿਹਰਾ ਲਿਆਂਦਾ ਗਿਆ ਤੇ ਨਾ ਹੀ ਇੱਥੇ ਆ ਕੇ ਕੋਈ ਰੈਲੀ ਕੱਢੀ ਗਈ, ਨਾ ਹੀ ਇੱਥੇ ਆ ਕੇ ਕੋਈ ਪ੍ਰਚਾਰ ਕੀਤਾ ਗਿਆ। ਉਹਨਾਂ ਨੇ ਸਾਫ਼ ਕਿਹਾ ਕਿ ਸੁਖਬੀਰ ਸਿੰਘ ਬਾਦਲ ਤੱਕ ਪਹੁੰਚ ਕਰਕੇ ਗੱਲਾਂ ਕਹੀਆਂ ਗਈਆਂ ਸਨ, ਪਰ ਕੁਝ ਵੀ ਨਹੀਂ ਕੀਤਾ ਗਿਆ, ਜਿਸ ਦੇ ਨਾਲ ਸੁਭਾਵੀ ਪੱਧਰ ਦੇ ਉੱਤੇ ਇੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਹੀ ਡੂੰਘੀ ਹਾਰ ਦਾ ਸਾਹਮਣਾ ਕਰਨਾ ਪੈ ਸਕਦਾ ਸੀ, ਬੜੀ ਗੁੱਝੀ ਸਵੇਟ ਲੱਗਣੀ ਸੀ। ਇਸ ਵਾਸਤੇ ਇਹ ਫੈਸਲਾ ਉਹਨਾਂ ਨੇ ਲੈ ਲਿਆ। ਫੈਸਲਾ ਤਾਂ ਲੈ ਲਿਆ, ਪਾਰਟੀ ਛੱਡ ਦਿੱਤੀ, ਪਰ ਹੁਣ ਸੋਚਣ ਵਾਲੀ ਗੱਲ ਹੈ ਕਿ ਪਾਰਟੀ ਕਿਸ ਆਧਾਰ ਦੇ ਉੱਤੇ ਚੰਡੀਗੜ੍ਹ ਉੱਤੇ ਆਪਣਾ ਹੱਕ ਜਮਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਜਦੋਂ ਪਾਰਟੀ 13 ਦੀਆਂ 13 ਸੀਟਾਂ ਦੇ ਉੱਤੇ ਹੀ ਮੁਕੰਮਲ ਤੌਰ ਤੇ ਸਟੈਂਡ ਨਹੀਂ ਹੈ। ਦੱਸ ਦਈਏ ਕਿ ਚੰਡੀਗੜ੍ਹ ਦੀ ਸੀਟ ਦੇ ਉੱਤੇ ਐਲਾਨ ਜਿਹੜਾ ਕੀਤਾ ਗਿਆ ਸੀ ਉਹ ਬੀਬੀ ਬਾਦਲ ਦੇ ਐਲਾਨ ਤੋਂ ਵੀ ਪਹਿਲਾਂ ਕੀਤਾ ਗਿਆ। ਨਾਮ ਜਿਹੜਾ ਲੈ ਲਿਆ ਗਿਆ ਸੀ ਚੰਡੀਗੜ੍ਹ ਸੀਟ ਦਾ, ਉਹ ਬੀਬੀ ਬਾਦਲ ਦੇ ਨਾਮ ਤੋਂ ਵੀ ਪਹਿਲਾਂ ਲੈ ਲਿਆ ਗਿਆ ਸੀ। ਉਹ ਤਾਂ ਅੰਤ ਦੇ ਵਿੱਚ ਆ ਕੇ ਤੇ ਜਦੋਂ ਪੁੱਛਿਆ ਗਿਆ ਕਿ ਬਠਿੰਡਾ ਤੇ ਕਿਸ ਨੂੰ ਉਤਾਰੀਏ, ਉਦੋਂ ਇਹ ਜ਼ਾਹਿਰ ਕਰ ਦਿੱਤਾ ਗਿਆ ਨਹੀਂ, ਇੱਥੇ ਵੀ ਹੁਣ ਬੀਬੀ ਬਾਦਲ ਨੂੰ ਹੀ ਐਲਾਨਾਂਗੇ। ਪਰ ਗੱਲ ਇਹ ਖੜਦੀ ਹੈ ਕਿ ਜਦੋਂ ਬਾਕੀ ਸੀਟਾਂ ਦਾ ਰੌਲਾ ਪਿਆ ਹੋਇਆ, ਤੁਹਾਡੇ ਉਮੀਦਵਾਰ ਖੋਹੇ ਜਾ ਰਹੇ ਨੇ, ਤੁਸੀਂ ਇੱਧਰੋਂ ਉੱਧਰੋਂ ਉਮੀਦਵਾਰ ਲਿਆ ਕੇ ਆਪਣੇ ਇੰਤਜ਼ਾਮ ਕਰ ਰਹੇ ਹੋ, ਤੁਹਾਡੀ ਆਪਣੀ ਪਾਰਟੀ ਦੇ ਲੀਡਰ ਜਿਹੜੇ ਨੇ ਉਹ ਚੋਣਾਂ ਲੜਨ ਲਈ ਤਿਆਰ ਨਹੀਂ ਸ਼੍ਰੋਮਣੀ ਅਕਾਲੀ ਦਲ ਦੇ ਬੈਨਰ ਦੇ ਹੇਠ। ਇਹੋ ਜਿਹੀ ਸਥਿਤੀ ਦੇ ਵਿੱਚ ਕਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਕਿਸੇ ਹੋਰ ਕਨਸਟੀਟੂਐਂਸੀ ਤੋਂ ਆਪਣਾ ਉਮੀਦਵਾਰ ਐਲਾਨਣ ਬਾਰੇ ਸੋਚ ਸਕਦਾ? ਇੱਕ ਸਮਾਂ ਸੀ ਅਕਾਲੀ ਦਲ ਦੇ ਵਾਸਤੇ ਜਦੋਂ ਹਰਿਆਣੇ ਦੇ ਵਿੱਚ ਅਕਾਲੀ ਦਲ ਦਾ ਇੱਕ ਵੱਡਾ ਯੂਨਿਟ ਹੁੰਦਾ ਸੀ ਜਿਹੜਾ ਸਮਰਥਨ ਦਿੰਦਾ ਹੁੰਦਾ ਸੀ, ਵੱਖ-ਵੱਖ ਪਾਰਟੀਆਂ ਨੂੰ ਸਮਰਥਨ ਦੇ ਕੇ ਤੇ ਆਪਣੇ ਆਪ ਨੂੰ ਸਟਰੋਂਗ ਕਰਦਾ ਸੀ। ਇਹੋ ਜਿਹਾ ਯੂਨਿਟ ਦਿੱਲੀ ਦੇ ਵਿੱਚ ਵੀ ਹੁੰਦਾ ਸੀ ਤੇ ਇਹੋ ਜਿਹਾ ਯੂਨਿਟ ਹਰਿਆਣੇ ਦੇ ਵਿੱਚ ਵੀ ਹੁੰਦਾ ਸੀ ਔਰ ਉਹੋ ਜਿਹਾ ਯੂਨਿਟ ਚੰਡੀਗੜ੍ਹ ਦੇ ਵਿੱਚ ਵੀ ਕਾਰਜਸ਼ੀਲ ਹੁੰਦਾ ਸੀ। ਪਰ ਹੁਣ ਹਾਲਾਤ ਵੱਖਰੇ ਨੇ। ਹੁਣ ਪੰਜਾਬ ਦੇ ਵਿੱਚ ਹੀ ਪੈਰ ਪਸਾਰਨ ਨੂੰ ਥਾਂ ਨਹੀਂ ਬਚੀ ਅਕਾਲੀ ਦਲ ਵਾਸਤੇ, ਤੇ ਹੁਣ ਬਾਕੀ ਸਟੇਟਸ ਦੇ ਵਿੱਚ, ਬਾਕੀ ਕਨਸਟੀਟੂਐਂਸੀ ਦੇ ਵਿੱਚ ਕਿੱਦਾਂ ਸ਼੍ਰੋਮਣੀ ਅਕਾਲੀ ਦਲ ਜਾ ਸਕਦਾ ਜਾਂ ਫਿਰ ਬਾਕੀ ਸੂਬਿਆਂ ਦੇ ਵਿੱਚ ਕਿੱਦਾਂ ਜਾ ਸਕਦਾ? ਉਹੀ ਜਿਹੀ ਹਾਲਤ ਜਿਹੜੀ ਹੈ ਉਹ ਚੰਡੀਗੜ੍ਹ ਦੇ ਵਿੱਚ ਬਣ ਗਈ, ਜਿੱਥੇ ਐਲਾਨਿਆ ਹੋਇਆ ਉਮੀਦਵਾਰ ਹੀ ਹੱਥ ਖੜੇ ਕਰ ਗਿਆ, ਇੱਥੋਂ ਤੱਕ ਕਿ ਸੀਟ ਕੀ ਵਾਪਸ ਕਰਨੀ ਸੀ, ਉਹ ਪਾਰਟੀ ਹੀ ਛੱਡ ਗਿਆ। ਜੋ ਹਾਲਾਤ ਬਣੇ ਨੇ, ਅੰਤ ਵਿੱਚ ਆ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਾਸਤੇ ਕਿਲਾ ਜਿਹੜਾ ਉਹ ਉਸਰਨ ਤੋਂ ਪਹਿਲਾਂ ਹੀ ਢਹਿ ਢੇਰੀ ਹੁੰਦਾ ਨਜ਼ਰ ਆਉਣ ਲੱਗ ਗਿਆ। ਔਰ ਹੁਣ ਇੱਥੇ ਗੱਲ ਬਣਦੀ ਹੈ ਕਿ ਅਕਾਲੀ ਦਲ ਹੁਣ ਅਗਾਂਹ ਕਰੇਗਾ ਕੀ? ਪਵਨ ਕੁਮਾਰ ਟੀਨੂ, ਜਿਹਨੂੰ ਕਥਿਤ ਤੌਰ ਦੇ ਉੱਤੇ ਜਲੰਧਰ ਤੋਂ ਉਮੀਦਵਾਰ ਐਲਾਨਣਾ ਸੀ, ਉਹ ਪਾਰਟੀ ਛੱਡ ਕੇ ਤੇ ਆਮ ਆਦਮੀ ਪਾਰਟੀ 'ਚ ਜਾ ਰਲਿਆ, ਉੱਥੋਂ ਉਮੀਦਵਾਰ ਐਲਾਨ ਦਿੱਤਾ ਗਿਆ। ਦੂਜੇ ਪਾਸੇ ਹਾਲਾਤ ਇੰਨੇ ਤਣਾਅਪੂਰਵਕ ਹੋ ਗਏ ਕਿ ਅੰਦਰਲੀਆਂ ਖਬਰਾਂ ਮੁਤਾਬਕ ਅਕਾਲੀ ਦਲ ਦੇ ਬੈਨਰ ਹੇਠ ਕੋਈ ਚੋਣ ਲੜਨਾ ਨਹੀਂ ਚਾਹ ਰਿਹਾ। ਜਿਹੜੇ ਵੱਡੇ ਲੀਡਰ ਸੀ ਉਹਨਾਂ ਨੂੰ ਆਪ ਹੀ ਅੱਗੇ ਨਹੀਂ ਆਉਣ ਦਿੱਤਾ ਗਿਆ। ਵਾਅਦੇ ਕਰਕੇ ਅਕਾਲੀ ਦਲ ਦੇ ਸੀਨੀਅਰ ਲੀਡਰ ਕਹਿੰਦੇ ਮੁੱਕਰ ਗਏ, ਜਿਸ ਨੂੰ ਲੈ ਕੇ ਹੁਣ ਤੱਕ ਵਿਵਾਦ ਚੱਲਦੇ ਪਏ ਨੇ। ਇਹੋ ਜਿਹੀ ਸਥਿਤੀ ਦੇ ਵਿੱਚ ਜਦੋਂ ਆਪਣੇ ਹੀ ਪੈਰ ਜ਼ਮੀਨ ਉੱਤੇ ਪੱਕੇ ਨਹੀਂ, ਉਦੋਂ ਬਾਕੀ ਕਨਸਟੀਟੂਐਂਸੀਜ਼ ਦੇ ਵਿੱਚ ਵੱਲ ਕਿੱਦਾਂ ਦੇਖਿਆ ਜਾ ਸਕਦਾ? ਇਹ ਹੈਰਾਨੀ ਦੀ ਗੱਲ ਹੈ। ਖੈਰ, ਜੋ ਹਾਲਾਤ ਬਣੇ ਸੀ, ਜਿਵੇਂ ਕਿ ਬੁਟਰੇਲਾ ਨੂੰ ਉਤਾਰਿਆ ਗਿਆ ਸੀ ਚੰਡੀਗੜ੍ਹ ਤੋਂ, ਉੱਥੇ ਹੁਣ ਇੱਕ ਨੈਰੇਟਿਵ ਹੋਰ ਸਾਹਮਣੇ ਆਉਂਦਾ। ਹੁਣ ਸ਼੍ਰੋਮਣੀ ਅਕਾਲੀ ਦਲ ਨੇ ਸਿੱਧੇ ਤੌਰ ਦੇ ਉੱਤੇ ਗੱਠਜੋੜ ਤਾਂ ਕੀਤਾ ਨਹੀਂ। ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗੱਠਜੋੜ ਸੀਗਾ ਉਹ ਹੁਣ ਤੱਕ ਨਹੀਂ ਹੋਇਆ। ਲੋਕਾਂ ਦੇ ਸਾਹਮਣੇ ਉਹਨਾਂ ਨੇ ਇਹ ਕਲੀਅਰ ਕਰ ਦਿੱਤਾ ਕਿ ਅਸੀਂ ਭਾਈ ਪੰਥਕ ਹਾਂ, ਕਿਸਾਨਾਂ ਦੇ ਨਾਲ ਬਹੁਤ ਮਾੜੀ ਗੱਲ ਕੀਤੀ ਹੈ ਭਾਜਪਾ ਨੇ, ਇਸ ਵਾਸਤੇ ਅਸੀਂ ਭਾਜਪਾ ਦੇ ਨਾਲ ਨਹੀਂ ਰਲੇ, ਹੁਣ ਵੀ ਨਹੀਂ ਰਲਾਂਗੇ ਜਦ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ। ਇਹ ਤਾਂ ਲੋਕਾਂ ਨੂੰ ਦਿਖਾ ਦਿੱਤਾ ਜਨਤਕ ਰੂਪ ਦੇ ਵਿੱਚ, ਪਰ ਸੂਤਰਾਂ ਮੁਤਾਬਕ ਗੱਲਾਂ ਨੇ ਕਿ ਸੁਖਬੀਰ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਅੰਤ ਤੱਕ ਇਹ ਚਾਹੁੰਦਾ ਸੀ ਕਿ ਭਾਜਪਾ ਦੇ ਨਾਲ ਗੱਠਜੋੜ ਹੋ ਸਕੇ।
Subscribe to One India channel and never miss an update.